ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਵੱਜ ਗਏ 6।
6 ਕਾਹਨੂੰ, ਹਲ ਤਾਂ ਐਂ ਲੱਗਦਾ ਵੀ 1 ਵਜੇ ਪਿਆ, ਹਜੇ ਦੁਪਹਿਰਾ ਟਿਕਿਆ ਪਿਆ।
ਕੀ ਗੱਲ ਆ ਬਾਈ?
ਹੈਂ, ਦੁਪਹਿਰਾ ਨਹੀਂ ਘਟਿਆ।
ਮੱਥੇ ਖੜਾ ਸੂਰਜ ਹਲੇ ਵੀ।
ਸੂਰਜ ਕਦ ਦਾ ਨਿਕਲਿਆ ਵਾ, ਉੱਥੇ ਹੀ ਲੱਤਾਂ 'ਚ ਵੱਜਦਾ
ਛਿਪਦਾ ਹੀ ਨਹੀਂ।
ਖੜਾ ਰਹਿੰਦਾ ਉੱਪਰ।
ਮਾੜੀ ਦੇਰ ਰਾਤ ਹੁੰਦੀ ਆ, ਜਦੋਂ ਫਿਰ ਆ ਜਾਂਦਾ।
ਉਹੀ ਗੱਲ ਆ ਯਾਰ।
4:30 ਵਜੇ ਉੱਠ ਖੜੀ ਤੂੰ, ਉਹ ਐਂ ਤਾਂ ਵੀ ਇਹ ਜੱਟ ਲੜ
ਬਣਿਆ ਹੁੰਦਾ ਵੀ ਲੋਕੇਸ਼ਨ ਵੀ ਆ ਗਿਆ।
ਚੰਨ ਆ ਜਾ। ਲਾਲ ਜਾ, 4:45 ਲਾਲ ਜਾ ਹੋ ਜਾਂਦਾ ਇਹ।
ਦੱਸ ਦਿੰਦਾ ਵੀ ਮੈਂ ਉਰੇ ਨੂੰ ਆਉਣਾ ਅੱਜ।
5:30 ਵਜੇ ਉਹ ਚੜ ਜਾਂਦਾ।
ਚਲੋ ਬਾਕੀ ਹੁਣ ਇਹਦੇ ਵੀ ਟਾਈਮ ਆ ਭਾਈ।
ਟਾਈਮ ਆ ਬਾਈ ਇਹਦਾ।
ਇੱਕ ਦਿਨ ਮੈਂ ਉੱਠ ਗਿਆ ਭੁਲੇਖੇ 4:30 ਵਜੇ ਬਾਈ। ਮੈਂ ਕਿਹਾ ਦਿਨ ਚੜਿਆ ਪਿਆ, ਟਾਈਮ ਦੇਖ, ਮੈਂ ਦਿਨ ਆਹ ਟਾਈਮ ਹੋ ਗਿਆ। ਫਿਰ ਜਦ ਦੇਖਿਆ 4:30, ਮੈਂ ਭਾਈ ਚੁੱਪ ਕਰਕੇ।
ਇਹਦਾ ਵੀ ਬਾਈ, ਇਹਨੂੰ ਵੀ ਤਰਸਦੇ ਨੇ ਸਿਆਲ ਚ।
ਹਾਂ, ਇਹ ਵੀ ਹੈ। 15 ਦਿਨ ਹੋ ਗਏ ਕਹਿੰਦੇ ਉਹ ਹੋ ਗਿਆ।
ਹਾਂ।
ਕਿਆ ਕਹਿੰਦੇ, ਕਿਆ ਹੋ ਗਿਆ? ਰੀਲ ਜੀ ਆਏਗਾ ਦੀਦੀ।
ਪੂਰਬ।
ਪੂਰਬ ਮੂੰਹ ਲਕੋ ਲਿਆ, ਪਤਾ ਨਹੀਂ ਕਿਆ ਕਹਿੰਦੇ।
ਮੂੰਹ ਲਕੋ ਲਿਆ।
ਬਹੁਤ ਰੀਲ ਚੱਲੀ ਸੀ।
ਮਾਸਕ ਉਹ ਕਰਿਆ ਹੋਇਆ ਤਾਂ। ਮਾਸਕ ਮੂਸਕ ਕੇ ਚੱਲੇ ਹੋਏ ਤੇ ਜਦ। ਨਹੀਂ, ਅੱਖਾਂ ਦਾ ਚੱਲਦਾ ਤਾ ਕੁਛ।
ਹੁਣ ਐਤਕੀ
ਜਾਂ ਕਹਿੰਦੇ ਹੁੰਦੇ ਤੇ ਪਤਾ ਨਹੀਂ ਕਿਆ ਤਾ ਯਾਰ।
ਪਤਾ ਦੇਖੋ।
ਬਹੁਤ ਰੀਲ ਚੱਲੀ ਸੀ, ਕਹਿੰਦੇ ਵੀ ਕਿਆ ਸੂਰਜ ਤਾਂ ਲੁਕ ਗਿਆ, ਪਤਾ ਨਹੀਂ ਕਿਆ।
ਲੁਕ ਕਿੱਥੇ ਗਿਆ, ਦਾਲਾ ਪਾ ਛੁਪਦਾ ਹੀ ਨਹੀਂ।
ਹੁਣ ਹੋਵੇ ਕਸਰਾਂ ਕੱਢਦਾ ਇਹ ਜ਼ਿਆਦਾ ਵਾਲੀਆਂ।
ਹੁਣ ਤਾਂ ਪੂਰਬ ਪੱਛਮ ਵੀ ਉਲਟੇ ਹੋਇਆ ਪਿਆ।
ਸਭ ਕੁਝ ਉਲਟਾ।
ਹੈਲੋ।
ਹੋਰੇ ਪਾਸੇ ਚੜਦਾ ਹੁਣ ਤਾਂ ਇਹ।
ਸਵੇਰੇ ਦੱਖਣ ਚੱਲਦਾ, ਸ਼ਾਮ ਨੂੰ ਪਛਵਾ। ਅੱਜ ਤੇ ਬਾਅਦ ਗੁੰਮ ਜਾ ਹੋ ਜਾਂਦਾ, ਬਸ ਨਾਸ ਮਾਰਿਆ।
ਆਹ ਗੁੰਮੇ ਆ, ਦੇਖ, ਪੱਤਾ ਵੀ ਨਹੀਂ ਹਿੱਲਦਾ, ਦੇਖ ਲੈ। ਹਿੱਲਦਾ ਪੱਤਾ ਕੋਈ? ਗੁੰਮ ਕੇ ਲਾਇਆ ਪਾਉਣੇ ਨੇ ਇਹਨੂੰ। ਅੱਛਾ, ਬਹਿ ਨੂੰ ਵੀ ਹਵਾ ਚੱਲਦੀ ਸੀ।
ਨਾ, ਉਹ ਤਾਂ ਹੈ। ਨਹੀਂ, ਹਵਾ ਨਹੀਂ ਚੱਲਦੀ, ਸਾਨੂੰ ਇਹ ਲੱਗੀ।
ਅੱਛਾ, ਅਸੀਂ ਫਿਰ
ਸਾਨੂੰ ਨਹੀਂ, ਸਾਨੂੰ ਗਰਮੀ ਓ ਲੱਗੀ। ਤੁਸੀਂ ਠੰਡੇ ਇਲਾਕੇ 'ਚ ਗਏ।
ਇਹ ਤਾਂ ਇੱਥੋਂ ਲਿਆ ਆਪਣਾ।
ਹੈਂ?
ਸਤਿ ਸ੍ਰੀ ਅਕਾਲ ਜੀ।
ਕੱਲ ਜਾ ਤੇ ਅੱਜ 44 ਆ, ਘਟ ਗਿਆ।
ਕੱਲ 46 ਡਿਗਰੀ ਦਾ। ਅੱਜ ਘਟ ਗਿਆ। ਕੱਲ ਤਾਂ ਗਿਰਨੇ ਵਾਲਾ ਕੰਮ ਹੋਇਆ ਪਤਾ ਯਾਰ।
ਅੱਜ ਘਟ ਰਿਹਾ ਵੈਸੇ ਵੀ, ਠੀਕ ਰਿਹਾ। ਬਾਕੀ ਧੁੱਪਾਂ ਦਾ ਹੈ ਹੋਇਆ ਬਾਈ, ਕਿਆ ਕਰੀਏ ਹੁਣ?
ਕਿਆ ਕਰ ਸਕਦੇ ਆ?
ਹੁਣ ਤੱਕ ਗਰਮੀ ਹੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧੁੱਪਾਂ ਵੀ ਨਾ ਥੋੜੀ ਜਿਹੀ ਵਿਹਲੇ ਨੂੰ ਵੀ ਲੱਗਦੀ ਹੈ ਸਾਨੂੰ। ਹੁਣ ਭਈਏ ਮੈਂ ਦੇਖਿਆ ਟਰਾਲੀ ਭਰਦੇ ਆ, ਦੁਪਹਿਰੇ ਤੱਕ ਲੱਗੇ ਹੋਏ। ਤਿੰਨ ਟਰਾਲੀਆਂ।
ਭਈਏ ਯਾਰ।
ਹੋਰ ਦੱਸਦਾ ਮੈਂ, ਭਈਏ ਥੋੜੀ ਜ਼ਿਆਦਾ ਲੱਗਦੀ ਗਰਮੀ।
ਨਹੀਂ, ਹੈਗਾ ਫਰਕ।
ਹੈਗਾ ਨਾ ਫਰਕ?
ਵਿਹਲੇ ਕਰਕੇ ਏਸੀ ਉਹ ਕੋਠੇ 'ਤੇ ਟਾਇਲ ਲੱਗਦੀ ਆ, ਦੁਪਹਿਰੇ 12-1 ਵਜੇ ਤੱਕ ਮਿੱਟੀ ਚੜਾਉਂਦੇ ਰਹੇ ਉੱਪਰ।
ਹਾਂ, ਏਸੀ। ਯਾਰ, ਆਹ ਮਿਸਤਰੀ ਲੱਗੇ ਉੱਤੇ ਤੇ ਪੰਮੇ ਦੇ ਭਾਈ ਦੇ।
ਯਾਰ, ਉੱਥੇ ਭਈਏ ਗੁੱਡ ਲੱਗ ਗੰਨਾ ਕੁੱਟਦੇ ਆ।
ਹਾਂ।
ਰੁਕਿਓ ਨਹੀਂ ਹੈਗੇ ਉਹ, ਕੋਈ ਰੁਕਿਓ ਨਹੀਂ।
ਇਹ ਹੈ ਵੀ ਜੇ ਬੰਦੇ ਪੰਜ ਸੱਤ ਆ ਨਾ, ਫੇਰ ਜੀ ਲੱਗਦਾ ਕੰਮ ਨੂੰ ਵੀ। ਹਾਂ। ਜੇ ਤੂੰ ਕੱਲਾ ਗਏ, ਕੱਲੇ ਧੁੱਪਾਂ 'ਚ ਕੰਮ ਨਹੀਂ ਹੁੰਦਾ।
ਫਿਰ ਤਾਂ ਧੁੱਪਾਂ ਲੱਗਦੀ ਆ।
ਡਾਊਨ ਹੋ ਜਾਂਦੀ ਇਕੱਲੇ ਬੰਦੇ।
ਪੰਜ ਸੱਤ ਬੰਦੇ ਇਕੱਠੇ ਹੋਏ ਤਾਂ ਖੇਲਣ ਲੱਗ ਜਾਂਦੇ ਦੁਪਹਿਰ ਦੁਪਹਿਰ।
ਅੱਜ ਖੇਲ ਲਈ ਤੇ।
ਉਹੀ ਕਹਿੰਦਾ ਮੈਂ।
ਬੂਟੇ ਪੱਟਦੇ ਤੇ
ਕੱਲਾ ਬੰਦਾ ਖੇਲ ਲੂ, ਕੱਲਾ ਬੰਦਾ ਸ਼ਾਮਾਂ ਨੂੰ ਆਊ।
ਹਾਂ।
ਉਹ ਕੰਮ ਦੀ ਗੱਲ ਕਹਿੰਦੇ, ਮੈਂ ਖੇਲਣੇ ਨਹੀਂ।
ਨਹੀਂ, ਉਹ ਕਹਿੰਦਾ ਵੀ ਬੰਦੇ ਚਾਹੇ ਕੋਈ ਵੀ ਆ।
ਖੇਲਣੇ ਤਾਂ ਏਸੀ ਘਰ ਜਾ ਕੇ ਪੈ ਜਿੰਨਾ ਮਰਜ਼ੀ ਖੇਲੀ।
ਉਹ ਨਹੀਂ, ਮਤਲਬ ਧੁੱਪਾਂ 'ਚ, ਧੁੱਪਾਂ 'ਚ।
ਖੇਲਣਾ, ਖੇਲਣਾ ਤੇ ਧੁੱਪਾਂ ਛੋੜੋ, ਸ਼ਾਮ ਨੂੰ ਖੇਲ ਜਿੰਨਾ ਮਰਜ਼ੀ।
ਉਹ ਆਹ ਤਾਂ ਧੁੱਪਾਂ 'ਚ ਖੇਲਦੇ। ਪਹੁੰਚ ਗਿਆ ਭਾਈ?
ਪਹੁੰਚ ਗਏ ਜੀ।
ਇਹਨੇ ਭਾਈ, ਇਹਨੇ ਵੀ ਏਸੀ ਲਵਾ ਲਿਆ।
ਅੱਜ ਠੰਡ ਹੈ ਨਾ।
ਅੱਜ ਚਾਚੇ ਕੀ ਪਾਰਟੀ ਉਹਦੀ ਵੀਰੇ, ਚਾਚੇ ਕੀ ਪਾਰਟੀ ਹੋ ਗਈ, ਏਸੀ ਲਵਾ ਲਿਆ।
ਠੰਡ ਕਿੱਥੇ, ਘਰਾਂ ਦਾ ਗਿਆ ਮੈਂ ਨਾ ਹਟਦਾ।
ਨਾ ਕਰਕੇ ਫਿੱਟ ਹੋ।
ਹੈਂ?
ਕਰਕੇ।
ਕਰਕੇ।
ਵਧੀਆ।
ਲੋ ਬਾਈ, ਇੱਕ ਜੀ ਵਧ ਗਿਆ ਟੇਚੀ।
ਟੇਚੀ ਨਹੀਂ, ਹਾਂ, ਟੇਚੀ ਦੱਸੀ ਜਾਂਦਾ।
ਟੇਚੀ ਜੋ ਹੈ।
ਟਾਚੀ।
ਗੱਲ ਤਾਂ ਸਮਝਾਉਣੇ ਵਾਲੀ ਗੱਲ ਹੁੰਦੀ ਆ, ਅਗਲਾ ਸਮਝ ਜਾਂਦਾ।
ਅਟੈਚੀ ਆ ਗਿਆ ਭਾਈ।
ਸਮਝਿਆ? ਹੁਣ ਸਿਆਣੇ ਉਹੀ ਆ, ਹੁਣ ਤੇਰੇ ਸਾਹਮਣੇ ਟਰਾਂਸਫਾਰਮਰ ਨੂੰ ਕਿਆ ਕਹਿੰਦਾ ਬੰਦਾ?
Time farm.
ਹਾਂ, ਫਿਰ ਸਮਝ ਜਾਂਦੇ ਸੀ ਟਾਈਮ ਫਾਰਮ।
ਟਾਈਮ ਫਾਰਮ ਭਾਈ।
ਹਾਂ, ਹੁਣ ਉਹ ਮਲਕੀਤ ਨੇ ਫੋਨ ਦੇਖ ਲਿਆ ਜਾ ਕੇ, ਫੋਟੋ ਲੱਗੀ ਵੀ ਹਰੇਕ ਚੀਜ਼ ਦੀ। ਸਮਝਣ ਦੀ ਗੱਲ ਹੁੰਦੀ।
ਮੈਨੂੰ ਪਤਾ ਹੀ, ਮੈਨੂੰ ਫੋਟੋ ਨਹੀਂ ਪਤਾ ਲੱਗੀ।
ਕੋਈ ਨਾਮ ਨਹੀਂ ਹੈਗਾ ਉਹਨਾਂ ਦਾ, ਨੰਬਰਾਂ ਪਰ ਫੋਟੋਆਂ ਬਸ, ਸਿੱਧੀਆਂ ਫੋਟੋਆਂ।
ਉਹ ਇੱਕ ਬਾਈ ਨੇ ਡੈਰੀ ਪਰ ਬਣਾਇਆ ਪਿਆ ਨਾ ਸਿਲੰਡਰ ਵਾਲਾ।
ਹਾਂ, ਸਿਲੰਡਰ ਬਣਾਇਆ ਪਿਆ ਉਹਦੇ।
ਸਿਲੰਡਰ ਦਾ ਬਣਾਇਆ ਵਾ ਇੱਕ, ਇਹਨਾਂ ਦੇ ਕੋਲ ਵੀ ਫੋਟੋ ਮੋਬਾਈਲ 'ਤੇ ਲੱਗੀ ਵੀ ਆ। ਜਾਂ ਕਿਤੇ ਬਾਹਰ ਚਲੀ ਜਾਂਦੇ, ਬਾਥਰੂਮ ਦੀ ਨਹੀਂ ਪਛਾਣ ਹੁੰਦੀ, ਉੱਥੇ ਫੋਟੋ ਤਾਂ ਚਲੀ ਜਾਊ, ਨਹੀਂ ਜਾ ਨਹੀਂ ਸਕਦਾ, ਦਿਖਾ ਦੀ ਮੈਨੂੰ, ਚਲੀ ਜਾਊਗਾ।
ਬੰਦੇ ਕਿਤੇ ਮਰ ਗਏ ਕਿ ਮਰਦਾ ਨਹੀਂ ਕੋਈ ਗੱਲ।
ਉਹ ਨਹੀਂ, ਨਹੀਂ।
ਪੁੱਛ ਕੇ ਜਾਣਾ ਪੈਂਦਾ।
ਲਓ ਜੀ ਭਾਈ, ਆ ਝੁੰਗੀ ਵਾਲਾ ਪ੍ਰੋਗਰਾਮ ਚੱਲ ਰਿਹਾ, ਮਾਰੋ ਮਾਰ।
ਝੁੰਗੀ ਵਾਲਾ ਬੈਨ ਬਾਈ।
ਝੁੰਗੀ ਵਾਲਾ।
ਝੁੰਗੀ।
ਝੌਂਪੜੀ।
ਝੁੰਗੀ ਪਾ ਰਹੇ ਆ ਜੀ।
ਝੁੰਗੀ ਪਾ ਰਹੇ ਆ।
ਮੈਂ ਮਿੰਟ ਚੱਕ ਲਿਆ, ਮੈਂ ਨੱਠ ਕੇ।
ਪਾਣੀ ਪੀਣੇ ਦੋ ਘੁੱਟ।
ਹੌਲੀ ਜਾਈਂ।
ਦੇਖੋ ਜੀ, ਫੇਰ ਢਿੱਡ ਮਾ ਦਰਦ ਹੋਣਾ ਤੁਹਾਡੇ ਬਾਅਦ ਚ।
ਕੱਲ ਇਹ ਗੱਲ ਹੋ ਗਈ।
ਕੱਲ ਗੱਲ ਹੋ ਗਈ ਸਾਡੀ ਹੈ ਜੀ ਇਹ।
ਇਹਦਾ ਹੀ ਹੁੰਦਾ, ਸਾਨੂੰ ਹਾਜ਼ਮ ਆ ਜਾਂਦਾ।
ਅੱਜ ਕਰਦੇ ਗੱਗੇ ਕਿਰਪਾ ਇਹਦੇ ਉੱਪਰ ਵੀ।
ਬਸ ਹੋ ਗਈ ਕਿਰਪਾ, ਹੋ ਗਈ, ਹੋ ਗਈ ਬਸ।
ਪਾਰਟੀਆਂ ਦੋ ਹੋ ਗਈਆਂ ਪਿੰਡ, ਇੱਕ ਏਸੀ ਆਇਆ, ਇੱਕ ਫਰਿੱਜ ਆਈ ਆ ਭਾਈ।
ਫਰਿੱਜ ਨੇ ਬੰਦੀ ਨਹੀਂ ਹੈਗੀ।
ਇਹ ਵਾਲਾ।
ਫਰਿੱਜ ਨੇ ਦੋ ਦਿਹਾੜੀਆਂ
ਕਿ ਜਾਨੂੰ ਪਹੁੰਚ ਨਹੀਂ, ਜਾਨੂੰ ਮੀਂਹ ਪੈ ਜਾਣਾ।
ਦੋ ਦਿਹਾੜੀਆਂ ਭੰਨਤੀਆਂ ਫਰਿੱਜ ਨੇ, ਇਹੋ ਜਿਹਾ।
ਉਹ ਸਾਲਾ ਲੋਡ ਨਹੀਂ ਚੱਕਦੀ ਇੱਕ ਤਾਰ ਦੋਹਾਂ ਦਾ।
ਮੈਂ ਤਾਂ ਤੁਹਾਨੂੰ ਕਿਹਾ ਤਾਂ ਪੁੱਛੋ ਨਾ।
ਤਾਰ ਉੱਧਰ ਤੇ ਪਾ ਦੋ ਸਿੱਧੀ, ਉਹੀ ਤਾਰ ਉੱਥੇ ਆਈ।
ਸਿੱਧੀ ਮੀਟਰ ਨੂੰ ਪਾ ਦੇ ਬਸ।
ਮੀਟਰ ਕੋ ਦੋ ਗ੍ਰਿਪ ਲਾ ਕੇ ਉੱਥੇ ਨਵੀਂ ਤਾਰ ਚੱਕ।
ਨਵੀਂ ਪਾ ਦੇ, ਹੋਰ ਕਿਆ ਬਸ।
ਉਹ ਨੇੜੇ ਆ ਮੀਟਰ, ਸਿੱਧਾ ਲੱਗਣਾ, ਉਹੀ ਤਾਰ ਪੈ ਜਾਣੀ ਤੇਰੀ ਯਾਰ, ਲੋੜ ਨਹੀਂ ਐਡੀ।
ਘਰ ਆਉਂਦੀ ਮੀਟਰ ਤੇ ਤਾਰ।
ਹਾਂ, ਹਾਂ।
ਮੀਟਰ ਪਰ ਤੇ ਤਾਰ।
ਮੀਟਰ ਪਰ ਤੇ ਬਾ, ਮੀਟਰ ਪਰ ਤੇ ਤਾਰ ਚੱਕ।
ਉਹ ਲੱਗਦਾ ਇੱਕ
ਮੀਟਰ ਪਰ ਡਾਇਰੈਕਟ ਚੱਕ, ਡਾਇਰੈਕਟ ਮੀਟਰ ਪਰ ਤੇ ਚੱਕਣੀ ਆ।
ਦੋ ਲਾ ਦੋ ਗ੍ਰਿਪ।
ਉਹ ਆਪਣੀ ਜਿੱਧਰ
ਉਹਦਾ ਘਰ ਦੇ ਨਾਲ ਨਾ, ਮੇਰੀ ਗੱਲ ਸੁਣ ਯਾਰ। ਓਏ ਓਏ।
ਉਹਨਾਂ ਮੀਟਰ
ਜੁੱਟਾਂ ਨਿਕਲਦੀਆਂ।
ਪਹਿਲਾਂ ਯਾਰ ਗੱਲ ਤਾਂ ਸੁਣ, ਉਹਦਾ ਘਰ ਨਾਲ ਲੈ ਕੇ ਹਾਂ, ਜਿਹੜੀ ਜਿਹੜੀ ਘਰ ਨੂੰ ਸਪਲਾਈ ਜਾਂਦੀ ਹੈ ਨਾ, ਉਹਦੇ ਅੱਡ ਪਾ ਦੇ।
ਦੋ ਮਹੀਨੇ ਉੱਧਰ ਲਾ ਦੋ। ਉਹ ਕਹਿ ਦੋ ਕਿ ਪਹਿਲੀ ਪਹਿਲੀ ਵਾਰ ਏਸੀ
ਉਹ ਇਹ ਦੂਆ ਉਹ ਨਹੀਂ ਕਰਿਆ ਮੈਂ ਕਹਿੰਦਾ ਇਹਨੇ ਉਹ ਲਵਾਇਆ ਨਹੀਂ ਹੋਣੇ ਫਿਰ ਉਹ।
ਗ੍ਰਿਪ।
ਸੋਚਾਂ ਜੀਆਂ ਹੁੰਦੀਆਂ ਜਿਹੜੀਆਂ। ਹਾਂ। ਤੇ ਐਦੇ ਖੁੱਲੀ ਕੰਮ ਤੇਰੇ?
ਯਾਰ, ਉਹ ਤਾਰ ਆ ਜਿਹੜੀ ਆਪਣੀ ਪਰਾਂ ਜਾਂਦੀ ਆ।
ਤੂੰ ਸੋਚਾਂ ਲਵਾਈ ਮੀਟਰ ਦੇ ਬਾਅਦ ਯਾਰ।
ਮੇਨ ਉਹ ਲਵਾਏ ਹੋਏ ਆ, ਉਹ ਕਿਆ ਉਹਨੇ ਕਰੇ ਉਹ।
ਮੀਟਰ ਤਾਂ ਬਾਹਰ ਆ ਤੇਰਾ, ਜਿਹੜਾ ਮੇਨ ਸੁੱਚ ਹੁੰਦਾ ਲਵਾਈ ਵੀ ਤੈਂ ਉਹ।
ਲੱਗੀ ਹੋਈ ਆ। ਉੱਥੇ ਤੇ ਤਾਰ ਚੱਕ ਲੈਣੀ।
ਹਾਂ, ਉੱਥੇ ਚੱਕਣੀ ਆ।
ਚੱਕ ਲੈ।
ਬਾਹਰ ਤੇ ਚੱਕ।
ਉੱਥੇ ਤੇ ਕਿਵੇਂ ਚੱਕਣੀ? ਮੀਟਰ ਪਰ ਤੇ ਦੋ ਤਾਰਾਂ ਆ ਰਹੀਆਂ, ਮੇਨ ਸੁੱਚ ਨੇ ਅੰਦਰ ਘਰ ਦੇ ਲਵਾਈ ਵੀ ਆ, ਉੱਥੋਂ ਸਾਰੀ ਸਪਲਾਈ ਚੱਲਦੀ ਆ।
ਹਾਂ, ਉੱਥੇ ਲਾਉਣੀ।
ਉਹਦੇ ਪਰ ਏਸੀ ਚੱਕ ਲਿਆ, ਪਿੱਛੇ ਦਾ ਤਾਰ ਇੱਕੋ ਆ ਰਹੀ, ਉਹਨੇ ਗਰਮ ਹੋ ਜਾਣਾ।
ਨਹੀਂ।
ਮੀਟਰ ਪਰ ਤੇ ਤਾਰ
ਨਹੀਂ ਹੁੰਦੀ, ਮੈਂ ਏਦਾਂ ਹੀ ਪਾਈ ਵੀ ਆ।
ਮੈਂ ਬਾਹਰ ਤੇ ਚੱਕੀ ਹੋਈ ਆ। ਜਾਂ ਚਲਾਉਂਦਾ ਨਾ ਇੱਕ ਵਾਰ ਤਾਂ ਸਾਰੇ ਘਰ ਨੂੰ ਪਤਾ ਲੱਗਦਾ।
ਹਾਂ, ਬਾਹਰ ਤੇ ਚੱਕ ਹੋਣੀ ਆ।
ਨਹੀਂ, ਮੈਂ ਤਾਂ ਮੇਰੇ ਨਾਲ ਲਾਇਆ ਵਾ ਉਹਨੇ।
ਉਧਰ ਤੇ।
ਜਿਹੜੀ ਮੀਟਰ ਤੋਂ ਹੁਣ ਜਿਹੜੀ ਮੀਟਰ ਤੋਂ ਹੁਣ ਘਰ ਨੂੰ ਤਾਰ ਆਉਂਦੀ ਆ, ਉਹ 4 mm ਦੀ ਹੋ ਗਈ ਵੱਧ।
ਪੁਆਇੰਟ ਲਾਇਆ ਵੇ ਮੇਰੇ।
ਗੀਜ਼ਰ ਦਾ ਏ।
ਉਹ ਏਸੀ ਇੱਕ ਚਲਾਉਂਦੀ, ਮੋਟਰ ਚਲਾਉਂਦੀ, ਪੂਰਾ ਘਰ ਚਲਾਉਂਦੀ ਆ।
ਫਿਟਿੰਗ ਨੂੰ ਪਤਾ ਲੱਗਦਾ।
ਬਾਹਰ ਤੇ ਚੱਕ ਹੋਣੀ ਆ।
ਵੀ ਮੇਰੇ ਬੰਦੇ ਸਿਸਟਮ ਕਿਆ ਕਰਿਆ ਵਾ ਉਹਨੇ ਯਾਰ, ਉਹਨੇ ਤਿੰਨ ਚਾਰ ਗ੍ਰਿਪ ਲਾਏ ਵੇ, ਹਰੇਕ ਅਲੱਗ ਅਲੱਗ ਆ, ਮੋਟਰ ਦਾ ਅਲੱਗ ਆ, ਏਸੀ ਦਾ ਅਲੱਗ ਆ, ਮੇਰੇ ਏਸੀ ਦਾ ਅਲੱਗ ਆ। ਇਹ ਜਿਹੜਾ ਸਾਰੇ ਘਰ ਨੂੰ ਜਾਂਦਾ ਉਹ ਅਲੱਗ ਆ।
ਬਸ ਹਾਂ, ਹਾਂ।
ਜੇ ਕੋਈ ਇਸ਼ੂ ਆਉਂਦਾ ਹੈ ਤਾਂ ਉਹ ਇੱਕ ਇੱਕ ਚੀਜ਼ ਹੀ ਹੇਠਾਂ ਗਿਰਦੀ ਬਸ।
ਉਹ ਚੀਜ਼ ਆ।
ਆ ਐਮਸੀ ਸੁੱਚਾਂ ਉਹ।
ਹਾਂ।
ਹਾਂ, ਉਹੀ।
ਉਹ ਤਾਂ ਮੇਰੇ ਵੀ ਆ।
ਤੇ ਉਹ ਚਾਹੀਦੀਆਂ, ਉਹ ਲੱਗਣੀਆਂ, ਇਹ ਤਾਂ ਹੈ ਨਹੀਂ ਮੈਨੂੰ ਲੱਗਦਾ ਉਹ।
ਮੇਰੇ ਪੰਜ ਆ।
ਹਾਂ, ਜਲ ਲੀਆਂ, ਡਾਇਰੈਕਟ ਹੀ ਪਾਇਆ ਵਾ ਕੰਮ।
ਮੇਰੇ ਪੰਜ ਦੀਆਂ।
ਫੇਰ
ਜੇ ਉਹ ਜਲ ਲਿਆ ਵੇ ਕਿਆ ਬਣੂ?
ਆਏ ਨਹੀਂ।
ਉਹ ਪਹਿਲਾਂ ਜਲਦੀਆਂ ਹੋਣੀਆਂ, ਬਾਅਦ ਚ ਹੁਣ ਫੁੱਲ ਆ ਲੋਡ ਦਾ।
ਮੇਰੇ
ਅਬੇ ਹੁਣ ਤਾਂ ਲਾਈਟ ਪੂਰੀ ਤੁਹਾਡੇ।
ਹੈ ਸੀਪੇ, ਕੱਲੇ ਕੱਲੇ ਕਮਰੇ ਦੀ ਲੱਗ।
ਸਾਰਿਆਂ ਦੇ।
ਦੱਸਾਂ ਕਿ ਉਹਦੇ ਪਰ ਤੇ ਹੁਣ ਇੱਕ ਤਾਰ ਆਉਂਦੀ ਆ ਜਿਹੜੀ ਉਹਦੇ ਕੋਲ ਤੇ ਆਉਂਦੀ ਆ।
ਹਾਂ।
ਉਹਦੇ ਪਰ ਹੁਣ ਜੇ ਦੋ ਏਸੀਆਂ ਦਾ ਲੋਡ ਪਾਉਣਾ, ਉਹਨੇ ਲੋਡ ਚੱਕਣਾ ਹੀ ਨਹੀਂ ਤਾਰ ਨੇ।
ਉਹ ਮੈਂ ਤੈਨੂੰ ਪਹਿਲਾਂ ਹੀ ਕਹਿੰਦਾ, ਇੱਕ ਤਾਰ ਪਰ ਨਾ, ਇੱਕ ਤਾਰ ਪਰ ਦੋ ਏਸੀ ਚਾਹੀਦੇ ਗੇ।
ਦੂਏ ਏਸੀ ਨੂੰ ਲੈਦੀ ਤਾਰ ਹਾਂ, ਹੁਣ ਉਹਦੇ ਪਰ ਦੋ ਏਸੀ ਹੋ ਗਏ ਤਾਰ ਪਰ, 10 10 mm ਦੀ ਉਹ ਤਾਰ ਆ ਉਹ।
ਅਲੱਗ ਤਾਰ ਪਾ, ਹਾਂ।
ਲੋ ਬਾਈ, ਗੱਲ ਏਦਾਂ ਹੋਈ ਆ ਹੁਣ ਵੀ ਦੋ ਚੀਜ਼ਾਂ ਲੱਤੀਆਂ ਜੀ, ਦੋਹੇ ਸਹੀ ਨਹੀਂ ਪਹੁੰਚੀਆਂ ਆਪਣੀ ਜਗ੍ਹਾ ਪਰ।
ਨਾ ਕੋਈ।
ਨਾ ਐ ਤਾਂ ਚੱਲ ਪੈਣਾ ਤੇਰਾ, ਐਂ ਤਾਂ ਕੋਈ ਚੱਕਰ ਨਹੀਂ।
ਤਾਂ ਚੱਲਦਾ ਏ, ਅੰਦਰਲਾ ਬੰਦ ਕਰੇ ਬਾਹਰਲਾ ਚੱਲ ਪੈਂਦਾ, ਜੇ ਬਾਹਰਲਾ ਚਲਾਉਂਦੇ ਫਿਰ ਅੰਦਰਲਾ ਬੰਦ ਹੋ ਜਾਂਦਾ।
ਬੰਦੇ ਹੋ ਜਾਂਦਾ, ਕੱਕੜ ਕੱਟ ਹੁੰਦੀ ਆ।
ਨਾ, ਕੱਟ ਮਾਰ ਦਿੰਦਾ ਬਸ।
ਅਬ ਕੱਕੜਾ ਜੀ ਕੱਟ ਮਾਰਦਾ।
ਆਓ ਫਿਰ।
ਕੋਈ ਨਾ, ਅੱਜ ਦੇਖੋ ਤੁਸੀਂ ਰਾਤ ਮੇਰੇ ਵਾਲੀ ਜ਼ਿੰਦਗੀ ਵੀ ਭੁਗਤੋ ਅੱਜ।
ਤੂੰ ਕਿੱਥੇ ਕਿਹੜੇ ਹਾਲਾਤਾਂ 'ਚ ਰਹਿੰਦਾ?
ਤੇਰੇ ਚੱਲਦਾ
ਮੇਰੇ ਮੈਂ ਇਦਾਂ ਹੀ ਕਰਦਾ ਮੇਰੇ ਬਸ।
ਅੱਛਾ।
ਮੇਰੇ ਲਾਈਟ ਹੀ ਨਹੀਂ ਹੈ। ਮੈਂ ਤਾਂ ਹਟਾ ਵੀ ਆਇਆ ਝੋਲਾ ਐ ਵੀ ਚੱਲ ਪਵਾਂ।
ਹੈ ਕਿ ਸਾਨੂੰ ਖੁਸ਼ੀ ਨਹੀਂ ਹੋਣਾ ਚਾਹੀਦਾ, ਫਿਰ ਸਾਡੀ ਲਾਈਨ ਵੀ ਇੱਕ ਏਸੀ ਹੋਰ ਵੱਧ ਗਿਆ, ਲੋਡ ਪੈਸਾ ਸਾਡੇ
ਕਿਹਦੀ ਪਰ?
ਦਿਨ ਪਰ ਦਿਨ ਲੋੜੇ ਵੱਧਦਾ।
ਪਰ।
ਤੇਰਾ ਵੀ ਆਹੀ ਟ੍ਰਾਂਸਫਾਰਮਰ ਤੇ।
ਹਾਂ।
ਲੋਡ ਦਾ ਦੇਖੀ ਤੂੰ, ਤੇਰਾ ਕਿਆ ਬਣਾਉਣਾ, ਮੈਂ ਸ਼ਾਮ ਚਲਾਉਣਾ ਜ਼ਿਆਦਾ।
ਹਾਂ ਬਸ ਫਿਰ
ਲੈ, ਮੈਂ ਸਰਾਣੇ ਬੈਠਾ ਉਹਦੇ ਟਰਾਂਸਫਾਰਮ ਦੇ ਕਿੱਥੇ ਆ?
ਲੈ
ਸਿੱਧੀ ਲੈ ਜਾਣੀ ਤਾਰ, ਮੈਂ ਤਾਂ ਇੱਥੇ ਤੇ ਚੱਕ ਕੇ ਟ੍ਰਾਂਸਫਾਰਮ ਕੋਲ ਤੇ।
1 ਲੱਖ ਪੈਣਾ ਜੁਰਮਾਨਾ ਦੇ ਲੈ। 1 ਲੱਖ ਦੇ ਘੱਟ ਨਹੀਂ ਛੁੱਟਣਾ ਹੈਗਾ ਤੇਰਾ।
ਮੀਟਰ ਲਾਉਣਾ ਪੈਣਾ ਹੋਰ ਹੀ ਮੀਟਰ ਲਾਉਂਦੇ ਆ।
ਹੈ, ਮੀਟਰ ਲਵਾਉਣਾ ਪੈਣਾ।
ਇਹ ਜਿਹਾ ਕੰਮ ਨਾ ਕਰਿਓ, ਉਹਦੇ ਪਹਿਲੇ ਨਹੀਂ ਵੋਟਾਂ ਦੇ ਪੂਰੇ ਹੁੰਦੇ।
ਨਾ ਠੀਕ ਆ ਯਾਰ, ਆਪਣੀ ਸਪਲਾਈ ਸਹੀ ਕਰ, ਸਭ ਕੁਝ ਠੀਕ ਆ ਤੇਰਾ।
ਸਪਲਾਈ ਦਾ ਮੀਟਰ ਦਾ ਲਾਈਟ ਦਾ ਬਹੁਤ।
ਲਾਈਟ ਤੁਹਾਡੇ ਪੂਰੀ ਆ, ਸਪਲਾਈ ਸਹੀ ਕਰ ਲੈ ਬਸ।
ਲਾਈਟ ਤਾਂ ਸਾਲੀ 200 ਆਉਂਦੀ ਆ।
ਮੈਂ ਉਹੀ ਕਹਿੰਦਾ, ਲਾਈਟ ਤਾਂ ਤੁਹਾਡੀ ਠੀਕ ਹੈ।
220 ਆਉਂਦੀ ਆ ਇੱਧਰ।
ਹਲੋ
ਥੋੜਾ ਟ੍ਰਾਂਸਫਾਰਮਰ ਰੱਖਣੇ ਵਾਲਾ
ਟ੍ਰਾਂਸਫਰ ਰੱਖਿਆ ਬਈ ਤਾਂ
ਹਲੋ,
ਨਹੀਂ
ਮੇਰੇ ਰੱਖਣਾ, ਹਾਂ
ਸਾਡੇ ਨਹੀਂ, ਇੱਧਰ
ਤੁਹਾਡੇ।
ਮੈਂ ਰੱਖਣਾ, ਮੈਨੂੰ ਲੋੜ ਆ।
ਲੋੜ ਆ ਇਹਨਾਂ ਦੇ।
ਹਾਂ
ਸਾਡੇ ਦਾ ਟ੍ਰਾਂਸਫਾਰਮਰ
ਮੈਂ ਪਾਈ ਵੀ ਕੰਪਲੇਂਟ ਤਾਂ ਦੇ ਕੇ ਆਏ ਵੇ ਆ, ਐਪਲੀਕੇਸ਼ਨ ਦੇ ਕੇ ਆਏ ਵੇ ਆ।
ਕਿਆ ਕਹਿੰਦਾ?
ਮੋਟਰ
ਜੇ ਆਇਆ ਤਾਂ ਦੇਖ ਗਿਆ
ਰੱਖਿਆ ਤਾਂ ਜਦੇ ਲੋਡ ਚੈੱਕ ਹੋਏ ਤੇ।
ਕੱਲੇ ਬੰਦੇ ਦਾ ਕੰਮ ਨਹੀਂ, ਸਾਰਿਆਂ ਦੇ ਸਹਿਯੋਗ ਨਾਲ ਹੋਣਾ ਇਹ।
ਸਾਰਿਆਂ ਦਾ।
ਮੈਂ ਤੈਨੂੰ ਕਿਆ ਕਹਿੰਦਾ, ਜੇ ਟ੍ਰਾਂਸਫਾਰਮਰ ਰੱਖਿਆ ਜਦੇ ਲੋਡ ਚੈੱਕ ਹੋਏ ਤੇ ਲੋਡ ਉਤਰੋ ਤੇ ਫਿਰ
ਉਹ ਮੈਂ ਤਾਂ ਫਿਰ ਸਭ ਨੂੰ ਕਹਿ ਹਟਿਆ ਵੀ ਬਈ ਆ ਜਾਓ ਇਕੱਠੇ ਹੋ ਕੇ ਹਨਾ।
ਯਾਰ ਉਧਰ ਨੂੰ ਵੀ ਮੈਂ ਚਾਬੀ ਜਾਂਦਾ ਜਾਂ 2011 12 ਚ ਨਹੀਂ ਤਾਂ ਹੁੰਦਾ ਵੀ ਕਿਸੇ ਨੇ ਟੋਕੇ ਦੀ ਮਸ਼ੀਨ ਚਲਾਤੀ,
65,000 ਦੇ, 65,000 ਦੇ।
ਹਾਂ
ਪੰਜਾਬੀ
ਦੂਏ ਲਾਲ ਬੱਲਬ ਆਇਆ ਕਰੀ ਜਾਂਦੇ ਤੇ ਉਹ ਕੰਮ ਆ ਜੀ ਵੀ ਅੰਦਰ।
ਹਾਂ ਹਾਂ ਹਾਂ,
ਉਹੀ ਹੈ, ਟ੍ਰਾਂਸਫਾਰਮਰ ਚੇਂਜ ਹੋ ਗਿਆ।
ਹਾਂ
ਹਾਂ, 15
ਸਾਰਾ ਉਧਰ ਲਈ ਹੈ ਨਾ ਇੱਕ ਟ੍ਰਾਂਸਫਾਰਮਰ ਪਰ।
ਹਾਂ, ਇਹ ਆਇਆ ਕਰੀ ਜਾਂਦਾ ਬੱਲਬ ਜਦ ਕੋਈ
4 ਕੁਇੰਟਲ 70 ਕਿਲੋ।
ਉਹ ਤੁਹਾਡੇ ਜਿਹੜੇ ਘਰ ਬਾਹਰ ਚਲੇ ਗਏ, ਉਹਨਾਂ ਫਰਕ ਪੈ ਗਿਆ।
ਟੋਕਾ ਟੁੱਕਦਾ
ਹਾਂ
ਆ, ਗਾਲਾਂ ਕੱਢੀ ਜਾਂਦੇ ਤੇ ਬਸ ਵੀ ਲੈ ਫਿਰ ਟੁੱਕੀ ਹੋ ਜਾਂਦਾ, ਇਹ ਬੰਦ ਕਰ ਹੁਣ ਬੱਲਬ ਆਇਆ ਕਰੀ।
ਹਾਂ ਹਾਂ, ਮੈਂ ਕਿਆ ਕਢੂਆ ਵਾਲਾ ਐਡਾ ਪਿੰਡ ਆ ਵਿੱਚ ਤਿੰਨ ਟ੍ਰਾਂਸਫਾਰਮਰ ਰੱਖੇ ਹੋਏ ਆ।
ਫਿਰ ਵੀ ਪੂਰਾ ਨਹੀਂ ਪੈਂਦਾ ਚੌਥੇ
ਹਾਂ
ਯਾਰ
ਦੀ ਭਾਲ ਚ ਹਲੇ।
ਨਹੀਂ ਕਿਉਂਕਿ ਬਾਈ ਲੋਡ ਤਾਂ ਹੈਗਾ ਹੁਣ ਸਭ
ਉਹ ਕਿਹੜੇ ਘਰ ਆ ਉਹਦੇ ਪਰ
ਹੈ
ਦੇ, ਲੋਡ ਵਧਿਆ ਵਧਿਆ ਵਾ, ਸਭ ਨੇ ਏਸੀ ਲਵਾਇਆ ਵੇ ਯਾਰ, ਠੀਕ ਹੈ ਨਾ।
ਸੀ ਪੈਦਾ ਲੋੜ ਤਾਂ ਇਹ ਧੁੱਪਾਂ 'ਚ ਖਿੱਚ ਲੈਂਦੀ ਆ।
ਪਹਿਲੀ ਗੱਲ ਤਾਂ ਆਪਣੇ ਘਰ ਘਰ ਲੋਡ ਹੋਇਆ ਸਾਰੇ ਜਾਣੇ ਜਿਹਦੇ ਏਸੀ ਲੱਗੇ ਪਏ ਆ
ਹਾਂ,
ਮੇਨ ਟੈਂਪਰੇਚਰ ਵੀ ਗਰਮੀ ਜ਼ਿਆਦਾ ਹੀ, ਲੋਡ ਵੀ ਕਿਆ ਕਰੂਗਾ।
ਹਨਾ। ਉਹ ਵੀ ਯਾਰ ਪਤਾ ਗੱਲ ਕਿ ਉਹ ਚੱਕਰ ਨਹੀਂਗਾ।
ਜਾਂ ਮੀਂਹ ਜਿਹਾ ਪੈ ਜਾਣਾ, ਫਿਰ ਫਰਕ ਪੈ ਜਾਣਾ। ਹਾਂ, ਉਹ ਵੀ ਚੱਕਰ। ਹਾਂ
ਇੱਕ ਪਤਾ ਕਿਆ ਚੱਕਰ ਆ, ਸੁਣ ਲੈ,
ਦੇਖ ਏਸੀ ਤੇ ਚੱਲੇ ਠੰਡਾ ਨਾ ਕਰੇ ਫੇਰ ਮੈਂ ਮੰਨਦਾ ਵੀ ਹਾਂ ਟੈਂਪਰੇਚਰ ਆ। ਜੇ ਏਸੀ ਹੁਣ ਚੱਲਦਾ ਲਾਈਟ ਦੇ ਬਿਨਾਂ ਫੇਰ ਕੀ ਕਰੂਗਾ?
ਹਾਂ, ਫੇਰ ਤਾਂ ਕਿਆ ਕਰੂੰਗਾ।
ਠੀਕ ਨੀ, ਲਾਈਟ ਪੂਰੀ ਆਵੇ, ਏਸੀ ਚੱਲੀ ਜਾਵੇ ਬਾਹਰ ਤੇ ਮੈਂ ਮੰਨਦਾ।
ਕਈ ਬੰਦਿਆਂ ਨੇ ਪਤਾ ਕੀ ਕਰਿਆ ਪਿਆ, ਸੁਣ ਲੈ, ਕਈ ਬੰਦਿਆਂ ਨੇ ਏਸੀ ਲਵਾ ਲਏ, ਲੋਡ ਨਹੀਂ ਵਧਾਇਆ।
ਲੋਡ ਨਹੀਂ ਵਧਾਇਆ ਹੈਗਾ, ਹਾਂ ਇਹ ਵੀ ਗੱਲ ਹੈ।
ਜਿੱਦਣ ਆ ਗਏ ਬਿਜਲੀ ਵਾਲੇ, ਗਿੱਲ ਸੁੱਕ ਸਾਰੀ ਚੱਕ ਦੇਣੀ ਉਹਨਾਂ ਨੇ,
ਹਾਂ ਉਹ ਰੇਟ ਪੈਣੀ ਜਿੱਦਾਂ ਫੇਰ ਕੰਮ ਖਰਾਬ ਹੋਣਾ, ਚੱਕ ਦੇਣੀ ਉਹਨਾਂ।
ਚੱਕ ਦੇਣੀ ਚੱਕ ਦੇਣੀ।
ਹਨਾ।
ਸਾਡੇ ਪਏ ਨਹੀਂ ਤੇ ਜਦ ਪੈਸੇ ਸਾਡੇ ਵਾਲੇ ਸਭ ਤੋਂ ਇੱਧਰਲੇ ਬੱਜਾ
ਹਾਂ
ਮੈਂ ਸਪੈਸ਼ਲ ਲੋਡ ਵਧਾ ਕੇ ਆਇਆ ਆਪਣਾ ਏਸੀ ਲਾਉਣ ਤੇ ਪਹਿਲਾਂ ਜਾ ਕੇ।
ਟ੍ਰਾਂਸਫਾਰਮ, ਉਹ ਟ੍ਰਾਂਸਫਾਰਮ ਨਵਾਂ ਰੱਖ ਗਏ ਉਹ।
ਹਾਂ, ਮੈਂ ਵੀ ਵਧਾਇਆ ਯਾਰ।
ਹੁਣ ਜੇ ਨਹੀਂ ਵਧਾਇਆ ਬਾ ਗਾਹਾਂ ਫੈਲ ਜਾਊਗੀ, ਦੇਖ ਪਤਾ ਲੱਗੂਗਾ ਉਹਨਾਂ ਨੂੰ।
ਯਾਰ ਉਹ ਪਤਾ ਕਿਆ ਕਰਦੇ ਆ, ਤੂੰ ਕੰਪਲੇਂਟ ਦੇ ਦੇ ਵੀ ਸਾਡੇ ਬਿਜਲੀ ਨਹੀਂ ਪੂਰੀ ਹੁੰਦੀ, ਉਹਨਾਂ ਨੇ ਸਰਚ ਮਾਰਨੀ, ਮਾਲਾਂ ਦਾ ਲੋਡ ਕਿੰਨਾ
ਹਾਂ ਹਾਂ
ਇਹਦੇ ਕਾਹਤੇ ਨਹੀਂ ਹੋ ਰਹੀ ਪੂਰੀ?
60 ਪੁਆਇੰਟ, ਮੀਟਰ ਟਰਾਂਸਫਾਰਮ ਹੈਗਾ 3 60 60 ਦੇ। ਉਹਨੇ ਕਹਿਣਾ ਇਹ ਕੀ ਚੱਕਰ ਆ, ਕਾਗਜ਼ਾਂ 'ਚ ਕੁਛ ਆ, ਰੀਅਲ 'ਚ ਕੁਛ ਆਉਂਦੇ, ਉਹ ਵੀ ਨਹੀਂ ਹੈਗੇ।
ਹਾਂ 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 ਹਾਂ।
ਆਉਣਾ ਚਾਹੀਦਾ ਉਹਨਾਂ ਨੂੰ ਦਿਲ ਕੜਾਈ ਕਰਕੇ ਇੱਕ ਵਾਰ।
ਹੁਣ ਕਾਗਜ਼ਾਂ 'ਚ ਆਹ ਬੰਨ ਆਪਣੇ ਪੱਕੇ ਆ, ਕਾਗਜ਼ਾਂ 'ਚ, ਕਾਗਜ਼ਾਂ ਵਿੱਚ ਪੱਕੇ ਆ ਇਹ।
ਹਾਂ,
ਹਾਂ,
ਕਾਇਮ ਦਾ ਪੱਥਰ ਲੱਗਿਆ ਪਿਆ,
ਹਾਂ,
ਬਸ ਫਿਰ
ਪੱਥਰ ਲੱਗੇ
ਕਾਗਜ਼ਾਂ 'ਚ ਤਾਂ
ਕਾਗਜ਼ਾਂ
ਜਾਲ ਬੰਨਿਆ ਪਿਆ ਪਰ
ਲੁੱਕ ਪੈਂਦੀ ਆ, ਕਾਗਜ਼ਾਂ 'ਚ ਤਾਂ ਵੀ ਪੱਕੀ ਆ।
ਪਤਾ ਨੀ ਕਿੰਨੇ ਸਾਲਾਂ ਦੇ ਪੱਕੇ ਆ ਇਹ, ਸਭ ਪੱਕੇ ਆ ਕਾਗਜ਼ਾਂ 'ਚ।
ਬਸ ਉਹੀ ਚੱਕਰ ਆ ਇਹ।
ਲੈ ਯਾਰ।
ਕਾਗਜ਼ਾਂ ਮਾ ਤਾਂ ਬਹੁਤ ਕੁਛ ਹੈ।
ਕਹਿੰਦੇ ਨੀ ਕਾਗਜ਼ਾਂ 'ਚ ਕੀਤੀ ਮੇਰੇ ਦੇਸ਼ ਨੇ ਤਰੱਕੀ, ਕਾਗਜ਼ਾਂ 'ਚ ਕਰੀ ਆ।
ਕਾਗਜ਼ਾਂ 'ਚ ਕਰੀ ਆ।
ਗਰਾਊਂਡ ਲੈਵਲ ਤੇ ਨਹੀਂ ਕੁਝ ਵੀ ਕਰਿਆ।
ਕਾਗਜ਼ਾਂ ਮਾ ਤਾਂ ਪਿੰਡ ਦਾ ਗਰਾਊਂਡ ਬਹੁਤ ਵਧੀਆ। ਵਾਲੀਬਾਲ ਚ ਚੱਲਦੀ ਰੋਜ਼ ਉੱਥੇ।
ਟੂਰਨਾਮੈਂਟ ਹੁੰਦੇ ਆ ਕਾਗਜ਼ਾਂ।
ਹਾਂ, ਕਾਗਜ਼ਾਂ ਦਾ ਕਿਆ ਹੈ?
ਹੁਣ ਦੇਖ ਲੈ, 10 ਸੱਪ ਲੜ ਜੂਗੇ ਉੱਥੇ ਬਹਿ ਕੇ। ਲੰਘ ਨਹੀਂ
ਇੱਥੇ ਤਾਂ ਕੁਛ ਨਾ ਕਰੇ, ਬੂਟੀ ਪੱਟ ਕੇ ਦੂਏ ਕਰਾਵੇ ਤਰੱਕੀ ਵਾਲੇ।
ਤਰੱਕੀ ਆ। ਜਿਹੜਾ ਜਿੱਤ ਗਿਆ ਸਿੱਧਾ ਟੋਬੇ ਚਲੋ। ਕੰਮ ਖਤਮ।
ਜਿੱਤੇ ਜੁੱਤੇ ਨਹੀਂ, ਜਿਹੜਾ ਸਾਫ ਤਾਂ ਨਿਕਲਿਆ ਉਹ ਜਿੱਤ ਗਿਆ। ਜਿੱਤੇ ਜੁੱਤੇ
ਜਿਹੜਾ ਖਾ ਲਿਆ, ਖਾ ਲਿਆ।
ਉਹ ਬਸ।
ਪਰ ਆਏਂ ਆ, ਊਂ 15-20 ਪਿੰਡ ਘੁੰਮ ਲਾ ਆਲੇ ਦੁਆਲੇ, ਇਹੋ ਜਿਹੀ ਬੂਟੀ ਮਿਲਦੀ ਨਹੀਂ। ਇੱਕ ਦਿਨ ਨਾ ਜਦੋਂ ਮੋਰਿੰਡੇ ਨੂੰ ਗਿਆ, ਮੈਂ ਝੋਲੇ 'ਚ ਪਾ ਕੇ ਲੈ ਕੇ ਜਾਣੀ ਆ, ਸਾਰੇ ਟੋਬੇ ਛੱਡ ਕੇ ਆਉਣੀ ਸੀ।
ਜੱਗੇ ਗਾਲਾਂ ਕੱਢਣੀਆਂ ਅਗਲੇ ਨੂੰ।
ਲੈ, ਉਧਰ ਮੈਂ ਰਮਨਾ ਗਿਆ ਵਾ ਇੱਥੇ ਆ ਕਾਈਨੌਰ, ਐਡਾ ਟੋਬਾ ਬਗਲ ਹੋਇਆ ਵਾ, ਕੰਧ ਕਰਕੇ ਨਿੱਤ ਰਿਹਾ ਪਾਣੀ ਖੜਾ। ਮੈਂ ਲੈ ਵੀ ਉਰੇ ਇੱਕ ਝੋਲੇ 'ਚ ਪਾ ਕੇ ਛੱਡ ਕੇ ਨਾ, ਨਾ, ਵੀਡੀਓ ਪਾ ਲੈਣੀ ਵੀ ਅੱਜ
ਛੱਡੀ ਆ। ਮੈਂ ਕਿ ਜੜ ਛੱਡ ਦੇ ਜਾ ਕੇ।
ਇੱਕ ਲੈ ਕੇ ਜਾ।
ਬਹੁਤ, ਇਹਦਾ ਬਹੁਤ ਫੈਲਦੀ ਆ, ਇਹਦਾ ਬਹੁਤ ਹੁੰਦੀ ਆ।
ਉਹ ਇਹ ਵੀ ਤਾਂ ਇੱਕ
ਹੋਰ ਨੇ ਲਿਆਂਦੀ ਸੀ। ਅੱਛਾ। ਹਾਂ, ਉਹਨੇ ਇੱਕ ਲਿਆ ਕੇ ਛੱਡੀ ਆ।
ਹੁਣ ਤਾਂ ਐ ਸਕੀਮ
ਪਤਾ ਕਿਆ ਹੋਇਆ, ਇੰਨੀ ਕੁ ਹੋ ਗਈ ਇਹ। ਆਹ ਸਕੂਲਾਂ ਦੇ ਨਿਆਣੇ ਆਉਂਦੇ ਤੇ ਚੱਕੀ ਉਹਨਾਂ ਨੇ ਜੜ ਜੀ ਉੱਥੇ ਸਿੱਟਤੀ। ਕਿਸੇ ਨੇ ਗੌਰ ਕਰੀ ਨਹੀਂ ਹੈਗੀ। ਬਸ ਫੈਲ ਗਈ।
ਇਹ ਬਾਈ ਉਹਨੇ JCB ਨੇ ਜਮਾ ਹੀ ਸਾਫ਼ ਕਰਤਾ ਤਾ, ਜਮਾ ਹੀ।
ਉਹ ਬਾਈ, ਇਹਦੇ ਦਾਣਾ ਵੀ ਰਹਿ ਗਿਆ ਇੱਕ ਉੱਠਣ ਵਾਲਾ ਤਾਂ। ਇਹਦਾ ਵਿਆਹ ਤਾਂ ਬਹੁਤ ਹੁੰਦੀ ਇਹ ਤਾਂ।
ਬਹੁਤ ਪਈ ਆ ਇਹ। ਇਹ ਤਾਂ 2 ਸਾਲ ਪਾਣੀ ਨਾ ਪਵੇ ਉੱਥੇ, ਫਿਰ ਇਹਦੀ ਜੜ ਖਤਮ ਹੋਣੀ ਆ।
ਇਹ ਵੀ ਬਾਈ ਸਮੁੰਦਰ ਵਾਂਗੂ ਖਾਸਾ ਕੁਛ।
ਇਹ ਨਹੀਂ ਖਤਮ ਹੋਣੀ ਯਾਰ, ਭੁੱਲ ਜਾ ਹੁਣ ਤੂੰ।
ਉਹ ਅੱਗੇ ਟੋਬਾ ਵੀ ਸਮੁੰਦਰ ਵਾਂਗੂ ਖਾਸਾ ਕੋਈ ਇੱਕ
ਇਹਦਾ ਰੌਂਡ ਅਪ ਖਾਲੀ ਕਰੋ ਟੋਬਾ, ਰੌਂਡ ਅਪ ਮਾਰੋ ਤਿੰਨ ਚਾਰ ਵਾਰ ਤਾਂ ਮਰਨਾ ਇਹਨੇ।
ਇੱਟਾਂ ਚੱਠਾ ਵੀ ਲੱਗਿਆ ਹੋਇਆ ਵਿੱਚ ਇੱਕ। ਪੱਕੀਆਂ ਹੋਣੀ ਛੱਡੀਆਂ ਹੋਈਆਂ।
ਖੂਹ ਵੀ ਆ ਦੋ ਐ ਤਾਂ।
ਖੂਹ ਆ।
ਕੱਢਤੀ ਤੇ ਉਹ ਚੱਠਾ ਕੱਢਤਾ।
ਅੱਜ ਵੀ ਨਹੀਂ ਬਹੁਤ ਕੁਛ ਇਹ ਵੀ ਲੈ ਹੁਣ ਫਿਲਟਰ ਹੋ ਪਾਣੀ ਜਾਊ।
ਹੋਵੇ ਨਾ ਹੋਵੇ, ਅਸੀਂ 10,000 ਰੁਪਇਆ ਬਣਾ ਲਿਆ ਤਾ ਜਦ ਆਪਾਂ ਨੇ ਪੈਪ ਪੂਪ ਜੇ ਢੋ ਕੇ, ਰੇਤਾ ਜੇ ਢੋ ਕੇ।
ਹਾਂ, ਜਾਂ ਬਣਾ
ਪੱਕੀ ਗੱਲ ਆ।
ਪਾਰਟੀ ਚੱਲੀ ਪੂਰੀ ਐਨ।
ਤੇ ਮਿਹਨਤ ਕਰੀਏ ਤਾਂ।
ਮਿਹਨਤ ਕਰੀਏ, ਉਹਦਾ ਕਿਆ ਹੈ?
ਉਹਦਾ ਕੰਮ ਹੋਰ ਨੇ ਵੀ ਕਰਨਾ, ਤੈਂ ਕਰਤਾ।
ਲੇਬਰ ਨੇ ਵੀ ਕਰਨਾ ਤਾਂ ਆਪਾਂ ਨੇ ਕਰਨਾ ਜ਼ਿਆਦਾ।
ਲੋ ਬਾਈ।
ਮੈਂ ਕਿਹਾ ਸ਼ੂਗਰ ਕ ਹੋਇਆ।
ਜਾਊਂਗਾ ਤੂੰ ਵੀ Canada, ਮੈਂ ਕਹਿਣਾ। ਤੇਰੇ ਪਰ ਨੂੰ ਪੈਂਦਾ।
ਇਹ ਆ ਬਾਈ ਸਾਡੇ ਪਿੰਡ ਦਾ ਬਿਨੇ ਹੈਰੀ।
ਬਿਨੇ ਹੈਰੀ।
ਇਹ ਵੀਜ਼ੇ ਲਵਾਉਂਦਾ।
ਇਹ ਵੀਜ਼ੇ ਲਵਾਉਂਦਾ।
ਅਮਨੇ ਮੈਂ ਬਹੁਤ ਪੈਂਦਾ, ਮੈਂ ਕਿਹਾ ਤੂੰ ਜਾਊਂ Canada.
ਅਮਨੇ ਨੂੰ ਭੇਜੂ ਇਹ।
ਭੇਜੂਗਾ। ਅਮਨਾ ਕੰਟਰੀ ਹੋਰ ਜੀ ਕਹਿੰਦਾ ਹੁਣ।
ਨਾਗਾਲੈਂਡ ਦਾ।
ਦੰਦ ਤੋਂ ਮਾਰ ਜਾ। ਅਮਨੇ ਦੇ ਮਾਰ ਦੰਦ ਜਾ। ਕਿਤੇ ਕਿਤੇ ਪਹੁੰਚਾਈ ਤੂੰ।
ਨਾ, ਉਹ ਸਾਊ ਆ ਬਾਈ, ਬਿਨੇ ਹੈਰੀ
ਸਾਊ ਆ ਇਹਦਾ, ਬਹੁਤ ਸਾਊ ਆ।
ਜੇ ਇਹਨੂੰ ਮਾੜਾ ਛੇੜਦਾ ਫੇਰ ਇਹਨੇ ਉੱਪਰ ਚੜ੍ਹੀ ਜਾਣਾ।
ਲਾਡ ਕਰਦਾ ਉਹ, ਕੋਈ ਗੱਲ ਨਹੀਂ ਬਸ।
ਮੇਰਾ ਥਾਈਲੈਂਡ ਦਾ ਵੀਜ਼ਾ ਇਹਨੇ ਲਵਾਇਆ।
Canada ਤੱਕ ਜਾਊਗਾ ਘੁੰਮ ਕੇ ਥਾਈਲੈਂਡ।
ਮਰ ਜਾ, ਹੱਥ ਲਾ ਦੇ ਇਹਨੂੰ ਲੈ, ਬਹੁਤ ਤੇਰਾ ਹੀ ਹੈ ਇਹ।
ਉਹ ਬਾਈ ਵਾਲੇ ਹਾਕਾ ਮਾਰਦਾ ਤਾ, ਰਜਿੰਦਰ ਬਾਈ ਗਿਆ ਨਹੀਂ ਉਰੇ ਕਹਿੰਦਾ।
ਅੱਛਾ।
ਉਹ ਕਹਿੰਦਾ ਤੁਹਾਡਾ ਬੰਦਾ ਭੇਜਤਾ, ਹੁਣ ਅਗਲਾ ਭੇਜਣਾ।
ਕੁੱਤਾ ਇਹੋ ਜਿਹਾ ਚਾਹੀਦਾ, ਸਾਊ ਚਾਹੀਦਾ ਯਾਰ।
ਇਹ ਬਾਈ ਪਹਿਲਾਂ ਲੈਣ ਤਾਂ ਸੁੱਖ ਜੱਟ ਨਾਲ ਉਹ ਭੇਜਿਆ ਇਹਨੇ।
ਸਾਰੀ ਭੇਜਤੇ।
ਹੁਣ ਸੀਪੇ ਨੂੰ ਭੇਜੂਗਾ ਇਹ ਕਿਸੇ ਪਾਸੇ ਨੂੰ, ਮੈਨੂੰ ਲੱਗਦੀ। ਆ ਦੇਖ।
ਇੱਧਰ ਨੂੰ ਵੀ ਆਇਆ, ਸਾਡੇ ਵੱਲ ਨੂੰ ਵੀ ਕਿਰਪਾ ਕਰ।
ਉੱਧਰ ਵੀ ਕਰ ਦੇ, ਉੱਧਰ।
ਅਸੀਂ ਵੀ ਆਈਏ ਕਿਤੇ।
ਜਾ ਮਾਰ ਦੰਦ ਭੇਡ ਬਾਈ ਉਹਨੂੰ ਜਾ।
ਮੈਂ ਦੰਦ ਬੱਖੀ ਵਾ।
ਦੰਦ ਮਾਰ ਕੇ ਬੱਖੀ ਤੇ ਜਾ। ਭੇਡ ਬਾਈ ਉਹਨੂੰ ਚੱਲ ਕੇ।
ਅੱਜ ਵੀ ਲੈ ਇਹਦੇ ਨਾਲ ਪੰਗੇ ਦੰਦੀ ਦੁੰਦੀ ਬਣਾ ਇਹਦੇ ਯਾਰ।
ਇਹਦਾ ਸਾਈਪ੍ਰੈਸ ਦਾ ਲਵਾ ਦੇ ਵੀਜ਼ਾ, ਜਾ। ਜਾ, ਜਾ।
ਜਾ।
ਅੜਿਆ ਖੜਾ
ਮੰਨਦਾ ਨਹੀਂ ਸੁੱਖੀ, ਤੈਨੂੰ ਭੇਜੂਗਾ ਬਾਈ।
ਹੈਂ? ਮੈਨੂੰ ਭੇਜੂਗਾ।
ਤੇਰੇ ਪਰ ਪੂਰੀ ਕਿਰਪਾ।
ਚੜਾਊਂਗਾ ਮੈਨੂੰ ਜਹਾਜ਼।
ਹਾਂ।
ਹੈਂ?
ਸਾਊ ਆ ਵਿਚਾਰੇ ਤਾਂ ਬਹੁਤ।
ਸਾਊ ਆ।
ਗਰਮੀ ਹੈ ਜੀ, ਜੀਭ ਕਢਾਈ ਪਈ।
ਫੇਰ ਗਰਮੀ ਨੇ ਖਾਧੇ ਪਏ, ਕਿਆ ਕਰੇ ਇਹ ਵੀ। ਤੁਹਾਨੂੰ ਭੇਜੇ ਦੀ ਪਈ ਪਈ, ਇਹਨੂੰ ਗਰਮੀ ਨੇ ਖਾਧਾ ਪਿਆ।
ਸੀਪੇ ਦੇ ਪੱਕੇ ਆ ਚਾਂਸ।
ਪੱਕੇ ਬਣ ਗਏ।
ਬਣ ਗਿਆ।
ਰਿਫਿਊਜ਼ ਤਾਂ ਨਹੀਂ ਹੋਊਗਾ?
ਲੈ ਮਾਰਤੀ ਪੂੰਛ ਲੈ। ਨਾ ਜੀ ਨਾ, ਰਿਫਿਊਜ਼ਲ ਨਹੀਂ ਹੈ ਭਾਈ।
ਪੱਕੀ।
ਪੱਕੇ ਪੈਰੀਂ।
ਲੈ ਆਦੇ ਨਾ ਜੀ, ਰਿਫਿਊਜ਼ਲ ਨਹੀਂ, ਪੂਛ ਮਾਰਤੀ ਭਾਈ। ਰਿਫਿਊਜ਼ਲ ਸਿੱਧਾ।
ਕੀ ਆ ਹੁਣ?
ਆ ਗਿਆ ਲੈ।
ਹੈ?
ਉਹ ਆ ਗਿਆ।
ਸੁੱਖ ਆ ਗਿਆ ਭਾਈ।
ਹਾਂ, ਬਾਕੀ ਚੱਲਣ ਲੱਗਿਆ ਬਾਈ ਛੰਨ ਦਾ ਕੰਮ।
ਛੰਨ ਛਨਾਸਨ ਹੋਣੇ ਉਹ।
ਛੰਨ।
ਉਹ ਵੀ ਕਰਨਾ ਏ, ਲਿਆਈਏ ਸੜਕੜਾ ਜਿਹਾ, ਇਹਨੂੰ ਲਿਆ ਕੇ ਰੱਖੀਏ, ਬਣਾ ਦਈਏ ਦੋ ਚਾਰ ਦਿਨ।
ਆ ਠੀਕ ਆ। ਹੋਰ ਸੁਣਾ।
ਉਹ ਨੂੰ ਮੀਂਹ ਪੈ ਜਾਣਾ।
ਨਾ, ਹਾਲੇ ਤਾਂ
ਬਰਸਾਤ ਤੱਕ ਪੂਰੀ ਹੋਣੀ ਹੈ ਇਹ, ਬਰਸਾਤ ਤੱਕ। ਮੀਂਹ ਪੈ ਕੇ ਛੰਨ ਵੀ ਕਿਆ ਗਿਰ ਜਾਣਾ।
ਸਿਆਲ ਤੱਕ।
ਫਿਰ ਦੁਬਾਰਾ ਬੰਨ੍ਹ ਹੋਣੀ ਹੈ, ਫਿਰ ਤਾਂ ਸ਼ਾਮ ਹੋਣੀ।
ਉਹ ਕੰਮ ਆ ਬਈ, ਹੌਲੀ ਹੌਲੀ ਚੱਲਦਾ ਕੰਮ। ਹਾਂ।
ਕਾਹਤੇ?
ਇਹਨੂੰ ਬਰਸਾਤ ਤੇ ਬਾਅਦ।
ਅੱਛਾ, ਬਣਾਓ ਇਹਨਾਂ ਨੂੰ, ਪਾਈਪਾਂ ਨੂੰ ਜੰਗ ਲੱਗ ਜਾਵੇ ਜਾਨੂੰ।
ਮੈਂ ਰੰਗ ਕਰਾ ਦੇਣਾ ਕੱਲ੍ਹ ਨੂੰ।
ਅੱਛਾ।
ਨਾ ਨਾ, ਉਹਦਾ ਸਾਕੜਾ ਤਾਂ ਪਾਉਣਾ।
ਆ ਗਏ, ਆ ਗਏ।
ਚੱਲ ਚੱਲ।
ਉਹਨੂੰ ਕਿਆ ਫਰਕ ਆ ਮੀਂਹ ਮੂੰਹ ਦਾ?
ਸੀਮੈਂਟ ਲੈਣ ਗਿਆ ਵਾ ਚਾਚਾ, ਆ ਗਿਆ।
ਆ, ਸੀਮੈਂਟ ਲੈਣ ਗਿਆ। ਭਾਰੀ ਤਾਂ ਹੈ।